ਸੁਭਾਸ਼ ਭੰਡਾਰੀ ਆ, ਗਣਪਤੀ ਗਾਰਮੈਂਟਸ ਮੇਰੀ ਇੱਥੇ ਬਾਜ਼ਾਰ 'ਚ ਹੀ ਦੁਕਾਨ ਆ, ਜਿੱਥੇ ਹਾਦਸਾ ਹੋਇਆ। ਮੈਂ ਬਾਹਰ ਹੀ ਖੜਾ ਸੀ ਤੇ ਮੇਰੇ ਦੇਖਦੇ ਦੇਖਦੇ ਪਹਿਲੇ ਦੋ ਖੰਭਿਆਂ ਨੂੰ ਅੱਗ ਲੱਗੀ ਹੈ, ਉਹਦੇ 'ਚੋਂ ਤਾਰਾਂ ਦੋ ਡਿੱਗੀਆਂ ਪਹਿਲੇ। ਉਹ ਦਸ ਮਿੰਟ ਦੇ ਬਾਅਦ ਹੀ ਚਾਰ ਖੰਭਿਆਂ ਨੂੰ ਅੱਗ ਇਕੱਠੀ ਲੱਗ ਗਈ ਆ ਔਰ ਸਾਰੀਆਂ ਤਾਰਾਂ ਥੱਲੇ ਗਿਰ ਗਈਆਂ ਚਰਚ ਦੇ ਅੱਗੇ। ਤੇ ਬੜੀ ਮੁਸ਼ਕਲ ਲੋਕਾਂ ਨੇ ਆਪਣੀ ਜਾਨ ਬਚਾਈ ਆ ਦੌੜ ਦੌੜ ਕੇ ਇੱਥੋਂ ਦੀ, ਜਿੰਨੇ ਵੀ ਰੇਹੜੀਆਂ ਵਾਲੇ ਥੱਲੇ ਖਲੋਤੇ ਦੇ ਸੀ। ਇੱਕ ਰੇਹੜੀ ਦੇ ਛੱਤਰ ਨੂੰ ਤਾਂ ਪੂਰੀ ਅੱਗ ਲੱਗ ਗਈ ਆ, ਉਹਨੂੰ ਬੜੀ ਮੁਸ਼ਕਲ ਫੜ ਕੇ ਲੋਕਾਂ ਨੇ ਬਾਹਰ ਕੱਢਿਆ। ਤੇ ਮੇਰੀ ਹੋਸ਼ ਦੇ ਹਿਸਾਬ ਨਾਲ ਕਿ ਚੁਰੰਜਾ ਪਚਵੰਜਾ ਸਾਲ ਹੋ ਗਏ ਨੇ ਮੈਨੂੰ ਦੁਕਾਨ ਤੇ ਇੱਥੇ ਵੀ ਕੰਮ ਕਰਦਿਆਂ। ਇੱਥੇ ਹਜ਼ਾਰਾਂ ਵਾਰੀ ਦੁਕਾਨ ਤਾਰਾਂ ਟੁੱਟੀਆਂ ਔਰ ਗੰਢ ਕੇ ਚਲੇ ਜਾਂਦੇ ਨੇ। ਬੜੀ ਵਾਰੀ ਸਾਡੀ ਡਿਮਾਂਡ ਹੋਈ ਹੈ ਕਿ ਮੋਟੀ ਕੇਬਲ ਪਾ ਦਿੱਤੀ ਜਾਏ, ਦੋ ਤਿੰਨ ਪਾ ਦਿਓ, ਸਾਡੀ ਦੁਕਾਨਾਂ ਤੋਂ ਜਿਹੜਾ ਹ- ਹਟਵੀਂ ਹੋ ਜੇ। ਬਿਲਕੁਲ ਨਾਲ ਲੱਗਦੀਆਂ ਦੁਕਾਨਾਂ ਦੇ ਨਾਲ ਬਿਲਕੁਲ। ਪਿੱਛੇ ਜੀ ਵੀ ਤਾਰਾਂ ਤਿੰਨ ਵਾਰੀ ਟੁੱਟ ਚੁੱਕੀਆਂ, ਉਦੋਂ ਵੀ ਥੱਲੇ ਬੰਦੇ ਖਲੋਤੇ ਦੇ ਮਸਾਂ ਬਚੇ ਉਹ। ਇੱਕ ਵਾਰੀ ਛੱਤਰ ਸਾਡੇ ਨੂੰ ਅੱਗ ਲੱਗ ਗਈ ਸੀ, ਛੱਤੜੀ ਜਿਹੜੀ ਖੁੱਲਦੀ ਦੁਕਾਨ ਦੇ ਅੱਗੇ, ਉਹ ਬੜੀ ਮੁਸ਼ਕਲ ਬਚੇ ਸੀ। ਇਹਨਾਂ ਖੰਭਿਆਂ ਦੀ ਪ੍ਰੈਸ ਮੌਕੇ ਤੇ ਆ ਕੇ ਇਹਨਾਂ ਦੀ ਸ਼ਕਲ ਦੇਖੋ, ਖੰਭੇ ਹੈ ਕਿਸ ਤਰ੍ਹਾਂ ਦੇ ਨੇ, ਪਤਾ ਨਹੀਂ ਕਿਹੜੇ ਵੇਲੇ ਡਿੱਗ ਗਿਆ ਤੇ ਕੀ ਹਾਦਸਾ ਹੋ ਜਾਏ, ਕਿੰਨੇ ਬੰਦੇ ਥੱਲੇ ਆ ਕੇ ਮਰ ਸਕਦੇ ਨੇ। ਬਸ ਸਾਡੀ ਇੱਕੋ ਹੀ ਡਿਮਾਂਡ ਹੈ ਕਿ ਇਸ ਚੀਜ਼ ਨੂੰ ਜ- ਜਲਦੀ ਤੋਂ ਜਲਦੀ ਅੱਛੇ ਤਰੀਕੇ ਨਾਲ ਮੋਟੀਆਂ ਕੇਬਲਾਂ ਪਾ ਕੇ ਬਾਜ਼ਾਰ ਵਾਲਿਆਂ ਲਈ ਸਹੂਲਤ ਕੀਤੀ ਜਾਏ।
ਇਹਦੇ ਬਾਰੇ ਬਿਜਲੀ ਬੋਰਡ ਨੂੰ ਜਾਣੂ ਕਰਵਾ ਚੁੱਕੇ ਹੋ?
ਹਾਂਜੀ, ਬੜੀ ਵਾਰੀ ਉਹਨਾਂ ਨੂੰ ਕਿਹਾ ਕਿ ਮੋਟੀ ਕੇਬਲ ਪਾ ਦਿਓ, ਮੋਟੀ ਕੇਬਲ ਸਾਰੇ ਸ਼ਹਿਰ 'ਚ ਪੈ ਗਈ ਚੁੱਕੀ ਦੀਆਂ।
ਅੱਜ ਦੀ ਘਟਨਾ ਬਾਰੇ ਦੱਸਿਆ?
ਹਾਂਜੀ, ਇਨਫੋਰਮੇਸ਼ਨ ਦੇ ਦਿੱਤੀ ਸੀ ਜੀ।
ਹਾਂ।
ਆਇਆ ਕੋਈ ਕਿ ਨਹੀਂ?
ਨਹੀਂ, ਹਜੇ
ਹਾਲੇ ਤੱਕ ਕੋਈ ਨਹੀਂ ਆਇਆ ਆਹ।
ਤੁਸੀਂ ਆਹ ਵੇਖੋ, ਰੇਹੜੀਆਂ ਦੇ ਉੱਤੇ ਤਾਰਾਂ ਉੱਦਾਂ ਹੀ
ਹਾਂ, ਤਾਰਾਂ ਇਸੇ ਤਰ੍ਹਾਂ ਪਈਆਂ ਦੀਆਂ ਨਾ ਅਸੀਂ।
ਤੁਹਾਡੇ ਸਾਹਮਣੇ।
ਕੀ ਲੱਗਦਾ ਇਹਦਾ ਕੀ ਹੱਲ ਹੋ ਸਕਦਾ ਹੈ?
ਹਾਲਤ ਇਹੋ ਹੀ ਹੈ ਕਿ ਬਜਾ- ਸਾਰੇ ਬਾਜ਼ਾਰ ਜਾਨੀ ਨੁਕਸਾਨ ਹੋਣ ਤੋਂ ਬਚਣ ਵਾਸਤੇ ਹਰ ਕੋਈ ਚਾਹੁੰਦਾ ਕਿ ਕਿਸੇ ਦਾ ਜਾਨ ਨਾ ਜਾਏ। ਮੋਟੀਆਂ ਕੇਬਲਾਂ ਪਾਉਣ ਇੱਥੇ ਆ ਕੇ, ਖੰਭਿਆਂ ਨੂੰ ਠੀਕ ਤਰੀਕੇ ਨਾਲ ਲਾਉਣ, ਅਸੀਂ ਨਾਲ ਸ- ਸਹੂਲਤ ਦਿਆਂਗੇ, ਕੋਈ ਗੱਲ ਨਹੀਂ ਸਾਨੂੰ ਦੋ ਤਿੰਨ
ਤਾਰਾਂ ਦੇ ਥੱਲੇ ਕਿੰਨੀਆਂ ਕੁ ਰੇਹੜੀਆਂ ਲੱਗਦੀਆਂ?
ਰੇਹੜੀ ਪੂਰੀ ਲੈਣੀ ਰੇਹੜੀਆਂ ਦੀ ਹੈ ਜੀ ਉਹ।
ਤੇ ਦੁਕਾਨਾਂ ਕਿੰਨੀਆਂ ਕੁ ਜਿਹੜੀਆਂ ਤਾਰਾਂ ਦੀ ਲਪੇਟ ਚ ਆ ਰਹੀਆਂ?
ਸਾਰੀ ਦੁਕਾਨਾਂ, ਟੋਟਲ ਮਾਰਕੀਟ ਹੈ ਜੀ।
Total market.
Total market ਹੈ ਜੀ, ਸਾਰਾ ਬਾਜ਼ਾਰ ਹੀ।
ਆਹ ਸਿੰਧੀ ਹੋਟਲ ਤੋਂ ਲੈ ਕੇ ਤੇ ਉੱਥੇ ਬਾੜਾ ਚੌਂਕ ਤੱਕ ਤੇ ਬਾੜਾ ਸ਼ਾਪ ਤੱਕ।
ਜੀ ਸਬ ਸਿਟੀ ਗੁਰਦਾਸਪੁਰ। ਅੱਜ ਜ਼ਿਆਦਾ ਲੋਡ ਹੋਣ ਦੇ ਕਾਰਨ ਜਿਹੜੀਆਂ ਤਾਰਾਂ ਨੇ ਡ੍ਰਿਪ ਕਰਕੇ ਆਪਸ ਵਿੱਚ ਜਿਹੜੇ ਟੁੱਟ ਗਈਆਂ ਨੇ ਔਰ ਇਹ ਜਿਹੜਾ ਹੈਗਾ ਬਾਜ਼ਾਰ ਸੰਘਣੀ ਆਬਾਦੀ ਹੋਣ ਕਰਕੇ ਮੈਂ ਇਹਦਾ ਐਸਟੀਮੇਟ ਬਣਾਇਆ, ਐਸਟੀਮੇਟ ਪਾਸ ਹੋ ਚੁੱਕਾ ਹੈ। ਕਾਮਿਆਂ ਦੀ ਘਾਟ ਕਰਕੇ ਜਿਹੜਾ ਉਹ ਕੰਮ ਥੋੜ੍ਹਾ ਨਹੀਂ ਹੋ ਸਕਿਆ। ਹੁਣ ਐਸਟੀਮੇਟ ਪਾਸ ਹੋ ਗਿਆ। ਮੈਂ ਕੋਸ਼ਿਸ਼ ਕੀਤੀ ਆ ਕਿ ਜਿਹੜਾ ਇਹ ਐਸ- ਐਸਟੀਮੇਟ ਹੈ, ਵਰਕ ਆਰਡਰ ਕਰਾ ਕੇ ਠੇਕੇਦਾਰ ਤੋਂ ਕੰਮ ਕਰਵਾਇਆ ਜਾਵੇਗਾ ਕੁਝ ਹੀ ਦਿਨਾਂ ਦੇ ਵਿੱਚ ਵਿੱਚ। ਬਾਕੀ ਅੱਜ ਜਿਹੜੀਆਂ ਟੁੱਟੀਆਂ ਹੋਈਆਂ ਤਾਰਾਂ, ਮੈਂ ਮੇਰੇ ਕੋਲ ਦੋ ਕਰਮਚਾਰੀ ਨੇ, ਬਾਕੀ ਮੈਂ ਪ੍ਰਾਈਵੇਟ ਕਰਮਚਾਰੀ ਲਾ ਕੇ ਨਾਲ ਹੁਣ ਮੈਂ ਇਹਨਾਂ ਤਾਰਾਂ ਨੂੰ ਗੰਢਾ ਰਿਹਾ ਵਾਂ। ਮੈਂ ਇੱਕ ਘੰਟੇ ਦੇ ਵਿੱਚ ਵਿੱਚ ਜਿਹੜੀ ਟੁੱਟੀਆਂ ਹੋਈਆਂ ਤਾਰਾਂ ਨੇ, ਇਹਨਾਂ ਨੂੰ ਇੱਕੋ ਘੰਟੇ ਦੇ ਵਿੱਚ ਜਿਹੜੀ ਬਿਜਲੀ ਆ ਸਪਲਾਈ ਆ, ਇਹਨੂੰ ਬਹਾਲ ਕਰਕੇ ਹੀ ਘਰ ਨੂੰ ਜਾਵਾਂਗਾ।
ਆਰਜੀ ਤੌਰ ਤੇ ਤੇ ਹੱਲ ਹੋ ਗਿਆ, ਪਰਮਾਨੈਂਟ ਹੱਲ ਹੈ?
ਪਰਮਾਨੈਂਟ ਹੱਲ ਇਹ ਆ ਵੀ ਇਹਦਾ ਐਸਟੀਮੇਟ ਪਾਸ ਹੋ ਚੁੱਕਾ।
ਮੈਂ ਸਟੋਰ ਦੇ ਵਿੱਚੋਂ ਜਿਹੜੀ ਅਸਰ ਕੱਟ ਕਟਾ ਕੇ ਸਮਾਨ ਡਰਾ ਕਰਾ ਕੇ ਐਸੇ ਹੀ ਹਫਤੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਆ ਬਾਜ਼ਾਰ ਦਾ ਜਿਹੜਾ ਹੈਗਾ ਗੰਦ ਉਹ ਇੱਕ ਇੱਕ ਹਫਤੇ ਦੇ ਵਿੱਚ ਵਿੱਚ ਤਾਰਾਂ ਨਵੀਆਂ ਪਵਾ ਕੇ ਕੰਪਲੀਟ ਕਰ ਦੇਵਾਂਗਾ।
ਨਾਮ ਮੇਰਾ ਜੀ ਵਿਨੇ ਗਾਂਧੀ ਹੈ, ਬਾਟਾ ਸ਼ੂ ਸ਼ਾਪ ਹੈ। ਇਹ ਇਸ ਤਰ੍ਹਾਂ ਇਹ ਕੋਈ ਪ੍ਰੋਬਲਮ ਜਿਹੜੀ ਹੈ ਇਹ ਅੱਜ ਦੀ ਨਹੀਂ ਹੈ, ਇਹ ਪ੍ਰੋਬਲਮ ਹਰ ਵਾਰੀ ਕ੍ਰੀਏਟ ਹੁੰਦੀ ਹੈ। ਜਦੋਂ ਵੀ ਇਹ ਸਮਰ ਸੀਜ਼ਨ ਆਂਦਾ ਹੈ, ਹਰ ਵਾਰੀ ਸਾਰੇ ਦੁਕਾਨਦਾਰ ਮਤਲਬ ਡਿਪਾਰਟਮੈਂਟ ਅੱਗੇ ਇਹੋ ਸਬਮਿਸ਼ਨ ਕਰਨੇ ਆ ਵੀ ਇਹਨਾਂ ਤਾਰਾਂ ਜਿਹੜੀਆਂ ਇਹ ਜਦੋਂ ਦਾ ਮੇਰਾ ਖਿਆਲ ਬਿਜਲੀ ਬੋਰਡ ਹੋਂਦ ਦੇ ਵਿੱਚ ਆਇਆ ਹੋਣਾ ਜਾਂ ਡਿਪਾਰਟਮੈਂਟ ਰਿਲੀਜ਼ ਹੋਇਆ ਦਾ ਹੋਣਾ, ਉਦੋਂ ਦੀਆਂ ਹੀ ਹੈ। ਜਿਹੜਾ ਇਹ ਸਟਰਕਚਰ ਹੈ ਜਿਹੜਾ ਆ, ਇਹ ਸਾਰਾ ਉਦੋਂ ਦਾ ਹੀ ਚੱਲਦਾ ਆ ਰਿਹਾ ਹੈਗਾ ਇਹ। ਮਤਲਬ ਦੇਖੋ, ਉਸ ਟਾਈਮ ਤੇ ਜਿਹੜਾ ਕੰਜੰਪਸ਼ਨ ਕਿੰਨੀ ਘੱਟ ਮਤਲਬ ਹੋਵੇਗੀ, ਇਸ ਟਾਈਮ ਮਤਲਬ ਅੱਜ ਤੋਂ ਸੱਤਰ ਸਾਲ ਪਹਿਲੇ ਕੰਜੰਪਸ਼ਨ ਕੀ ਹੋਏਗੀ ਜਾਂ ਪਝੱਤਰ ਸਾਲ ਪਹਿਲੇ ਕੀ ਹੋਏਗੀ, ਹੁਣ ਕੰਜੰਪਸ਼ਨ ਕੀ ਹੈ, ਪਰ ਕਿਸੇ ਦਾ ਇਸ ਬੰਨੇ ਕੋਈ ਖਿਆਲ ਹੀ ਨਹੀਂ ਹੈ। ਕਿਉਂਕਿ ਇਹ ਫਿਰ ਜਦੋਂ ਵੀ ਹੈ ਮਤਲਬ ਟੈਂਪਰੇਰੀ ਤੌਰ ਤੇ, ਆਰਜੀ ਤੌਰ ਤੇ ਇਹਨੂੰ ਹੀ ਗੰਢ ਗੁੰਢ ਕੇ ਆ ਜਿਹੜਾ ਉਹ ਰਿਪੇਅਰ ਕਰਕੇ ਤੇ ਚਲੇ ਜਾਂਦੇ ਆ। ਸਾਡੀ ਤਾਂ ਤੁਹਾਡੇ ਰਾਹੀਂ ਇੰਨੀ ਸਬਮਿਸ਼ਨ ਹੈਗੀ ਆ ਵੀ ਇਹ ਜਿਹੜਾ ਜੋ ਵੀ ਆ ਵੀ ਇਹਦਾ ਪਰਮਾਨੈਂਟਲੀ ਹੱਲ ਕੀਤਾ ਜਾਏ ਵੀ ਤਾਂ ਕਿ ਕਿਸੇ ਦਾ ਵੀ ਕੋਈ ਕਿਸੇ ਕਿਸਮ ਦਾ ਨੁਕਸਾਨ, ਕੋਈ ਜਾਨੀ ਕੋਈ ਮਾਲੀ ਨੁਕਸਾਨ ਨਾ ਹੋ ਸਕੇ। ਕਿਉਂਕਿ ਇਹ ਜਿਹੜੀਆਂ ਸ਼ਾਪ ਨੇ ਇਹਨਾਂ ਦੇ ਬਿਲਕੁਲ ਨਾਲ ਟੱਚ ਨੇ, ਤਾਰਾਂ ਦੇ ਨਾਲ ਟੱਚ ਹੈ। ਜਿੱਦਾਂ ਇਹ ਅੱਜ ਦਾ ਮੰਜ਼ਰ ਹੋਇਆ ਏ ਵੀ ਇੰਨੀ ਬਲਾਸਟਿੰਗ ਹੋਈ ਹੈਗੀ ਆ, ਮਤਲਬ ਸਾਰੇ ਬੰਨੇ ਜਿੱਥੋਂ ਜਿੱਥੋਂ ਵੀ ਇਹ ਕ- ਡਿੱਗੀਆਂ ਇਹ ਥੱਲੇ, ਇਹ ਕਿਤੇ ਵੀ ਕੋਈ ਅਨਸੁਖਾਵੀ ਘਟਨਾ ਵਾ ਜਿਹੜੀ ਇਹ ਹੋ ਸਕਦੀ ਸੀ, ਕੋਈ ਹੈਪਨਿੰਗ ਹੋ ਸਕਦੀ। ਇਹ ਹਰ ਸੀਜ਼ਨ ਹੁੰਦਾ ਜੀ, ਇਹ ਹਰ ਸੀਜ਼ਨ ਕੰਟੀਨਿਊ ਪੰਜ ਛੇ ਵਾਰੀ ਹੁੰਦਾ ਹੈ ਇਹ ਸਮਰ ਸੀਜ਼ਨ ਦੇ ਵਿੱਚ ਖਾਸ।
ਪਹਿਲੇ ਕੋਈ ਨੁਕਸਾਨ ਵੀ ਹੋਇਆ ਹੈ?
ਨੁਕਸਾਨ ਅੱਜ ਮਤਲਬ ਹੋਣ ਤੋਂ ਕਾਫੀ ਜ਼ਿਆਦਾ ਫਾਇਰ ਬ੍ਰਿਗੇਡ ਵੀ ਆਈ ਹੈਗੀ ਹੈ। ਹਾਂਜੀ, ਇਸ ਤੋਂ ਪਹਿਲੇ ਵੀ ਹੁੰਦਾ ਵਾ।
ਕਾਫੀ ਪਹਿਲੇ ਮੋਟਰਸਾਈਕਲ ਸਾਡੇ
ਇਹ ਚੀਜ਼ ਆ। ਮੋਟਰਸਾਈਕਲ ਤੇ ਪੈ ਗਈ ਸੀ, ਡਿੱਗ ਪਈ ਸੀ, ਇਹ ਚੀਜ਼ ਆ। ਉਹ ਬੰਦੇ ਅ, ਬੜੀ ਮੁਸ਼ਕਲ ਬਚੇ ਸੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਇਹੋ ਕਰਨੇ ਆ ਸਰ ਵੀ ਇਹਦਾ ਪਰਮਾਨੈਂਟਲੀ ਹੱਲ ਡਿਪਾਰਟਮੈਂਟ ਵੱਲੋਂ ਕੀਤਾ ਜਾਏ, ਜੋ ਵੀ ਇਹਦੀਆਂ ਤਾਰਾਂ ਹੈਵੀ ਕੇਬਲਸ ਹੈਗੀਆਂ ਏ ਉਹ ਪਾਈਆਂ ਜਾਣ, ਨਾ ਕਿ ਇਹਨਾਂ ਨੂੰ ਰਿਪੇਅਰ ਕਰਕੇ ਤੇ ਚਲਾ ਦਿੱਤਾ ਜਾਏ ਤੇ ਫਿਰ ਆ ਜਿਹੜਾ ਵੀ ਉਹ ਦੁਕਾਨਦਾਰ ਰਿਸਕ ਹੇਠ ਹੀ ਰਹਿਣ।
ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ ਹੋ ਬਿਜਲੀ ਬੋਰਡ ਨੂੰ?
ਇਹ ਕਾਫੀ ਟਾਈਮ ਕੰਪਲੇਂਟ ਹੁੰਦੀ ਹੈ ਜੀ, ਹਰ ਸੀਜ਼ਨ ਕੰਪਲੇਂਟ ਹੁੰਦੀ ਹੈ, ਕਾਫੀ ਟਾਈਮ ਹੁੰਦੀ ਹੈਗੀ ਹੈ ਕੰਪਲੇਂਟ, ਪਰ ਉਹਦੇ ਬਾਵਜੂਦ ਕਦੀ ਕੋਈ ਹੱਲ ਪਰਮਾਨੈਂਟਲੀ ਜਿਹੜਾ ਵਾ ਉਹ ਨਹੀਂ ਨਿਕਲਿਆ ਹੈਗਾ। ਹਾਂਜੀ।